ਕਾਕੜਦੰ ਕਾਤੀ ਕਟਾਰੀ ਕੜਾਕੰ ਤਾਗੜਦੰ ਤੀਰੰ ਤੁਪੰ ਤੜਾਕੰ ਝਾਗੜਦੰ ਨਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾਗਜ ਗਾਜੇ। ਇਹ ਸਾਡੋਂ ਦਾ ਸ਼ਸਤਰ ਸਾਡੇ ਪਿਓ ਗੁਰੂ ਗੋਬਿੰਦ ਸਿੰਘ ਨੇ ਦਿੱਤੇ ਨੇ। ਅੱਜ ਕੱਲ੍ਹ ਗੇ ਪਰੇਡ ਚੱਲਣ ਲੱਗੀ ਸੀ ਹੁਣ। ਆ ਕਿੱਥੋਂ ਜੰਮਣ ਲੱਗੇ ਗੇ?
ਹਾਂਜੀ।
ਪਹਿਲਾਂ ਤੁਸੀਂ ਦੱਸ ਦਿਓ, ਤੁਸੀਂ ਦਸ ਸਾਲ ਪਹਿਲਾਂ ਵੇਖੇ, ਪੰਦਰਾਂ ਵੀਹ ਸਾਲ ਪਹਿਲਾਂ ਪੰਜਾਬ 'ਚ ਆ ਕਿੱਥੋਂ ਆ ਗਏ? ਇਹ ਹਾਰਮੋਨ ਡਿਸਟਰਬੈਂਸ ਹੈ।
ਬਿਲਕੁਲ।
ਬੰਦੇ ਬਣ ਜਾਓ, ਨਹੀਂ ਤਾਂ ਹਾਲਾਤ ਆ ਵੇਖ ਲਓ, ਆ ਗੰਦ ਪਾਣ ਦਾ ਕੀ ਹੋਇਆ। ਇੱਦਾਂ ਪਤਾ ਕੋਈ ਨਹੀਂ ਕਿਹੜੇ ਵਾਲੇ ਕਿਹੜੇ ਪਾਸੋਂ ਕਿੱਧਰੋਂ ਸਿੰਘਾਂ ਦੀ ਜਾਗੋ ਜਿਹੜੀ ਆ ਉਹ ਇੱਦਾਂ ਹੀ ਹੁੰਦੀ ਹੁੰਦੀ ਹੈ। ਹਾਰਮੋਨ ਕਰਕੇ ਸਾਰਾ ਕੁਛ ਆ, ਕੋਈ ਉਹਨਾਂ ਦਾ ਕਸੂਰ ਵੀ ਨਹੀਂ ਹੈਗਾ, ਪਰ ਇਹ ਹਾਰਮੋਨ ਕਿਵੇਂ, ਰੀਜ਼ਨ ਹੀ ਇਹੀ ਨੇ, ਨਸ਼ੇ ਕਰਕੇ ਰੀਜ਼ਨ ਹੀ ਇਹੀ ਨੇ, ਖੁਰਾਕਾਂ ਕਰਕੇ ਰੀਜ਼ਨ ਹੀ ਇਹੀ ਨੇ। ਦੇਖੋ ਸੋਸ਼ਲ ਮੀਡੀਆ ਨਾ ਆਪਾਂ ਕਹਿ ਦਿੰਦੇ ਹਾਂ, ਪਰ ਚਲੋ ਸੋਸ਼ਲ ਮੀਡੀਆ ਤੋਂ ਸਿੱਖਣ ਨੂੰ ਵੀ ਬੜਾ ਕੁਛ ਮਿਲਦਾ। ਅਤੇ ਆਹ ਹੁਣ ਵੀ ਤੁਸੀਂ ਵੇਖੋ, ਸਡਨਲੀ ਇੱਕ ਕੁੜੀ ਦਾ ਕਤਲ ਹੋਇਆ, ਉਹ ਬਹੁਤ ਜ਼ਿਆਦਾ ਮਤਲਬ ਸੋਸ਼ਲ ਮੀਡੀਆ 'ਤੇ ਉਹ ਮਤਲਬ ਉਹਦੀਆਂ ਗੱਲਾਂ ਸੀਗੀਆਂ, ਅਤੇ ਚਲੋ ਕੁਝ ਸਿੰਘਾਂ ਨੇ ਉਹਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਲਈ ਹੈ। ਅਤੇ ਪਰ ਹੁਣ ਤੁਸੀਂ ਦੇਖੋ ਉਹਨਾਂ ਨੂੰ ਕੰਮ ਕਿਉਂ ਕਰਨਾ ਪਿਆ, ਕਿਉਂ ਮਾਰਨਾ ਪਿਆ? ਰੀਜ਼ਨ ਤਾਂ ਇਹੀ ਹੋ ਸਕਦਾ ਵੀ ਉਹ ਸੋਸ਼ਲ ਮੀਡੀਆ 'ਤੇ ਗੰਦ ਪਾਇਆ ਜਾ ਰਿਹਾ। ਇਸੇ ਤਰ੍ਹਾਂ ਮੈਂ ਇੱਕ ਸੋਸ਼ਲ ਮੀਡੀਆ 'ਤੇ ਤੁਹਾਡੇ ਚੈਨਲ ਦੇ ਦੁਆਰਾ ਕਹਿਣਾ ਚਾਹੁੰਦਾ, ਐਡਵਰਟਾਈਜ਼ਮੈਂਟ ਦਵਾਈਆਂ ਦੇ ਕਰੋ, ਪਰ ਜਿਹੜੇ ਆ ਮਰਦਾਨਾ ਤਾਕਤ ਦੀਆਂ ਦਵਾਈਆਂ ਦੀਆਂ ਐਡਵਰਟਾਈਜ਼ਮੈਂਟ ਕਰਦੇ ਪਏ ਨੇ ਰੱਖ ਕੇ ਕੋਲ ਲੱਕੜ ਜਾਂ ਕੁਛ, ਮੇਰੀ ਭੈਣ ਬੈਠੀ ਆ, ਮੈਂ ਉਹ ਸ਼ਬਦ ਵਰਤਦਾ ਚੰਗੇ ਨਹੀਂ ਲੱਗਦਾ, ਪਰ ਮੈਂ ਉਹਨਾਂ ਵੈਦਾਂ ਨੂੰ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੇ ਘਰ 'ਚ ਵੀ ਧੀਆਂ ਨੇ, ਤੁਹਾਡੇ ਘਰ 'ਚ ਵੀ ਭੈਣਾਂ ਨੇ। ਜੋ ਤੁਸੀਂ ਠੀਕ ਹੈ, ਤੁਸੀਂ ਦਵਾਈ ਵੇਚੋ, ਤੁਹਾਡਾ ਤੁਹਾਡਾ ਹੱਕ ਬਣਦਾ ਕਿਸੇ ਬੰਦੇ ਨੂੰ ਦਵਾਈ ਦੇਣ ਦਾ, ਪਰ ਤੁਸੀਂ ਵੀਡੀਓ 'ਚ ਆ ਕੇ ਉਹ ਸ਼ਬਦ ਬੋਲਦੇ ਹੋ ਜਿਹੜੇ ਸ਼ਬਦ ਨਾ ਧੀ ਸੁਣੇ, ਨਾ ਮਾਂ ਸੁਣੇ, ਨਾ ਭੈਣ ਸੁਣੇ। ਵੀਡੀਓ ਸਾਹਮਣੇ ਹੁਣ ਸਾਡੇ ਅਸੀਂ ਵੇਖਦੇ ਜੀ ਵੀਡੀਓ, ਧੱਕੇ ਨਾਲ ਕਿਵੇਂ ਕਰਦੀ ਵੀਡੀਓ, ਬੱਚੇ ਸਾਡੇ ਫੋਨ ਵੇਖਦੇ ਨੇ ਅਤੇ ਬੱਚੇ ਦੇ ਸਾਹਮਣੇ ਵੀਡੀਓ ਆ ਜਾਂਦੀ, ਬੱਚੇ ਨੂੰ ਕਿਵੇਂ, ਸਾਨੂੰ ਕਿਵੇਂ ਪਤਾ ਬੱਚਾ ਕੀ ਵੇਖ ਰਿਹਾ ਕਿ ਨਹੀਂ ਵੇਖ ਰਿਹਾ।
ਬਿਲਕੁਲ।
ਸੋ ਇਸ ਕਰਕੇ ਬੰਦੇ ਬਣ ਜਾਓ, ਨਹੀਂ ਤਾਂ ਹਾਲਾਤ ਆ ਵੇਖ ਲਓ, ਆਹ ਗੰਦ ਪਾਣ ਦਾ ਕੀ ਹੋਇਆ। ਇੱਦਾਂ ਪਤਾ ਕੋਈ ਨਹੀਂ ਕਿਹੜੇ ਵਾਲੇ ਕਿਹੜੇ ਪਾਸੋਂ ਕਿੱਧਰੋਂ ਸਿੰਘਾਂ ਦੀ ਜਾਗੋ ਜਿਹੜੀ ਆ ਉਹ ਇੱਦਾਂ ਹੀ ਹੁੰਦੀ ਹੁੰਦੀ ਹੈ।
ਜੀ।
ਹਾਂਜੀ,
ਤੇ ਸੋਸ਼ਲ ਮੀਡੀਆ ਦੀ ਜੇ ਆਪਾਂ ਗੱਲ ਕਰੀਏ, ਸੋ- ਅ, ਤੁਹਾਨੂੰ ਇੱਦਾਂ ਲੱਗਦਾ ਕਿ ਸੋਸ਼ਲ ਮੀਡੀਆ ਦੇ ਥਰੂ ਵੀ ਨਸ਼ਾ ਜ਼ਿਆਦਾ ਵੱਧਦਾ ਪਿਆ ਆ, ਸਵੈਗ ਦੇ ਤੌਰ ਤੇ ਜਿਹੜੇ ਟੀਨੇਜਰਸ ਨੇ ਸਪੈਸ਼ਲ?
ਸੋਸ਼ਲ ਮੀਡੀਆ ਦੇ ਉੱਪਰ ਹਾਂਜੀ ਟੀਨੇਜਰ ਨੇ ਇੱਕ ਮੈਂ ਨੋਟ ਕਰ ਦਿੰਦਾ ਜਿਹੜਾ ਗਾਣਿਆਂ ਦੇ ਵਿੱਚ ਨੋ ਨੋ ਮੋਸਟਲੀ ਜਿਹੜਾ ਜ਼ਿਕਰ ਕੀਤਾ ਜਾਂਦਾ, ਜਿਵੇਂ ਹੁਣ ਸ਼ਰਾਬ ਦਾ ਜ਼ਿਕਰ ਹੈ, ਇਹ ਸ਼ਰਾਬ ਦਾ ਜ਼ਿਕਰ ਬਹੁਤ ਕਰਦੇ ਨੇ, ਹੈ ਨਾ।
ਹਾਂਜੀ।
ਅਤੇ ਫਿਰ ਇੱਕ ਜ਼ਿਕਰ ਕੀਤਾ ਜਾਂਦਾ ਅਫੀਮ ਦਾ ਮੋਸਟਲੀ ਗਾਣਿਆਂ ਦੇ ਵਿੱਚ ਵੀ ਚਾਂਦੀ ਦੀ ਡੱਬੀ ਹੈ ਅਤੇ ਜਾਂ ਅਫੀਮ ਹੈ।
ਹਾਂਜੀ।
ਉਹ ਮੈਨੂੰ ਲੱਗਦਾ, ਮੈਂ ਗੱਲ ਨੂੰ ਬਿਲਕੁਲ ਇਸ ਗੱਲ ਨੂੰ ਐਗਰੀ ਕਰਦਾ ਵੀ ਇਸ ਚੀਜ਼ ਦਾ ਅਸਰ ਤਾਂ ਨੌਜਵਾਨਾਂ 'ਤੇ ਜ਼ਰੂਰ ਪੈਂਦਾ, ਬੱਚਿਆਂ 'ਤੇ ਪੈਂਦਾ, ਜਦੋਂ ਕਿਸੇ ਉਹ ਕਲਾਕਾਰ ਨੂੰ ਸੁਣਦੇ ਨੇ। ਕਹਿ ਤਾ ਵੀ ਇਹ
ਤੇ ਇਸ ਚੀਜ਼ ਨੂੰ ਕਿੱਦਾਂ ਰੋਕਿਆ ਜਾ ਸਕਦਾ, ਜਾਂ ਫਿਰ ਆਪਾਂ ਆਪਣੀ ਨੌਜਵਾਨ ਪੀੜ੍ਹੀ ਨੂੰ ਸਮਝਾਈਏ ਜਾਂ ਸਿੰਗਰਸ ਨੂੰ?
ਰੋਕਿਆ ਜਾ ਸਕਦਾ ਜੀ। ਨੌਜਵਾਨ ਪੀੜ੍ਹੀ ਨੂੰ ਪੀੜ੍ਹੀ ਨੂੰ ਵੀ ਸਮਝਾਉਣਾ ਚਾਹੀਦਾ, ਸਿੰਗਰਾਂ ਭੈਣਾਂ ਭਰਾਵਾਂ ਨੂੰ ਵੀ ਕਹਿਣਾ ਚਾਹੀਦਾ ਵੀ ਚਲੋ ਥੋੜ੍ਹਾ ਜਿਹਾ ਇਸ ਚੀਜ਼ ਤੋਂ। ਬਾਕੀ ਜੇ ਸ਼ਸਤਰਾਂ ਦੀ ਗੱਲ ਕਰੀਏ ਤਾਂ ਮੈਂ ਸ਼ਸਤਰਾਂ ਦੀ ਗੱਲ ਇਕੱਲੀ ਚਲੋ ਇਕੱਲੇ ਸਿੰਗਰ ਨਹੀਂ ਕਰਦੇ, ਸ਼ਸਤਰਾਂ ਦੀ ਗੱਲ ਤਾਂ ਸਾਨੂੰ ਤਾਂ ਸਾਨੂੰ ਤਾਂ ਸ਼ਸਤਰ ਗੁਰੂ ਗੋਬਿੰਦ ਸਿੰਘ ਨੇ ਦਿੱਤੇ ਨੇ, ਅਸੀਂ ਉਹ ਕਲਾਕਾਰਾਂ ਕਰਕੇ ਥੋੜ੍ਹੀ ਪਾਏ ਨੇ ਤੇ ਸਾਡੇ ਕੋਲ ਦੂਜੇ ਹਥਿਆਰ ਨੇ ਜਾਂ ਕੁਛ ਵੀ ਹੈ ਤਾਂ ਅਸੀਂ ਕੋਈ ਸ਼ਸਤਰ ਕਲਾਕਾਰਾਂ ਕਰਕੇ ਥੋੜ੍ਹੀ ਹਥਿਆਰ ਫੜੇ ਨੇ।
ਹਾਂਜੀ।
ਸਾਡੇ 'ਤੇ ਕਲਗੀਧਰ ਪਾਤਸ਼ਾਹ ਕਹਿੰਦੇ ਅਸ ਕਿਰਪਾਨ ਖੰਡੋ ਖੜਗ ਤੁਪਕ ਤਪਰ ਤੀਰ, ਸਾਹਿਬ ਸਰੋਈ ਸਹਿਤੀ ਜੈ ਹਮਾਰੇ ਪੀਰ, ਖਖੰਡ ਬਹੰਡੰ ਖਲਦਲ ਖੰਡੰ ਆਤਰਣ ਮੰਡੰ ਬਰਬੰਡੰ ਪੋਇ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ ਸੋ ਸੰਤਾ ਕਰਨੰ ਦੁਰਮਾ ਦਰਨੰ ਕਿਲਬਿਕ ਹਰਨੰ ਆਸਰਨੰ ਜੈ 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 ਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ। ਸੋ ਸਾਨੂੰ ਤਾਂ ਕਾਕੜਦੰ ਕਾਤੀ ਕਟਾਰੀ ਕੜਾਕੰ ਤਾਗੜਦੰ ਤੀਰੰ ਤੁਕੰ ਤੜਾਕੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾਂ ਗੱਜ ਗਾਜੇ, ਇਹ ਸਾਡੋਂ ਤਾਂ ਸ਼ਸਤਰ ਸਾਡੇ ਪਿਓ ਗੁਰੂ ਗੋਬਿੰਦ ਸਿੰਘ ਨੇ ਦਿੱਤੇ ਨੇ।
ਨਾਲੇ ਰਕਸ਼ਾ ਕਰਨ ਦੇ ਲਈ ਦਿੱਤੇ ਆ, ਨਾ ਕਿ ਹੁੱਲੜਬਾਜੀ ਜੋ ਅੱਜ ਕੱਲ੍ਹ ਕਰਦੀ ਜਨਤਾ।
ਹਾਂਜੀ ਹਾਂਜੀ, ਨਾ ਕਿਸੇ ਨੂੰ ਮਾਰਨ ਵਾਸਤੇ। ਪਰ ਜਿਹੜੇ ਨੌਜਵਾਨ ਨੇ ਜੀ, ਉਹ ਮੈਂ ਫੇਰ ਕਹਿੰਦਾ, ਜਿਹੜੇ ਹੁੱਲੜਬਾਜੀ ਕਰਦੇ ਨੇ ਉਹ ਤੁਸੀਂ ਨੋਟ ਕਰੋ, ਨਸ਼ਾ ਨਸ਼ੇ ਕਰਕੇ ਕਰਦੇ ਨੇ। ਨਸ਼ਾ ਕਿਹੜਾ? ਮੈਡੀਕਲ ਨਸ਼ਾ। ਨਸ਼ਾ ਕਿਹੜਾ? ਕੈਮੀਕਲ ਨਸ਼ਾ। ਹਾਂ, ਜਿਹੜੇ ਨਸ਼ੇ ਦੀ ਮੈਂ ਗੱਲ ਕਰ ਰਿਹਾ, ਭਾਵੇਂ ਮੈਂ ਪੀਣ ਦੀ ਗੱਲ ਕਰਾਂ ਜਾਂ ਮੈਂ ਡੋਡਿਆਂ ਦੀ ਗੱਲ ਕਰਾਂ, ਉਹ ਕਰਕੇ ਕੋਈ ਬੰਦਾ ਕਤਲ ਕਰਨ ਨਹੀਂ ਤੁਰ ਪੈਂਦਾ। ਆ ਸਾਡੇ ਪੰਜਾਬ ਦੇ ਕਈ ਐਮ ਐਲ ਏ ਇਸ ਗੱਲ ਦਾ ਚੁੱਕਦੇ ਨੇ ਵੀ ਪੰਜਾਬ ਦੇ ਵਿੱਚ ਇਹਦੀ ਫਸਲ ਹੋਣੀ ਚਾਹੀਦੀ ਹੈ, ਹੈ ਨਾ, ਕਈ ਬੰਦੇ। ਪਰ ਇੱਕ ਇੱਕ ਗੱਲ ਹੋਰ ਕਰਿਓ, ਰਾਜਸਥਾਨ 'ਚ ਖੇਤੀ ਹੁੰਦੀ ਹੈ।
ਹਾਂਜੀ।
ਹੁਣ ਰਾਜਸਥਾਨ 'ਚ ਖੇਤੀ ਹੋ ਕੇ ਉਹਦਾ ਤੁਸੀਂ ਉਹਦੀ ਰੇਸ਼ੋ ਪੜ੍ਹੋ ਵੀ ਉੱਥੇ ਕਿੰਨੇ ਕੁ ਪਰਸੈਂਟ ਬੰਦੇ ਜਿਹੜੇ ਨੌਜਵਾਨ ਜਿਹੜੇ ਇਸ ਨਸ਼ੇ 'ਚ ਲੱਗੇ ਹੋਏ ਨੇ। ਮਹਾਰਾਸ਼ਟਰ 'ਚ ਖੇਤੀ ਹੁੰਦੀ ਹੈ, ਉੱਥੇ ਕਿੰਨੇ ਕੁ ਬੰਦੇ ਜਿਹੜੇ ਇਸ ਨਸ਼ੇ ਨੂੰ ਕਰਦੇ ਨੇ। ਸੋ ਇਹ ਗੱਲਾਂ ਨਹੀਂ, ਸੋ ਸਰਕਾਰ ਨੂੰ ਸੋਚਣਾ ਚਾਹੀਦਾ ਇਹਨਾਂ ਗੱਲਾਂ ਬਾਰੇ, ਪੰਜਾਬ ਬਾਰੇ ਸੋਚਣਾ ਚਾਹੀਦਾ ਤਾਂ ਕਿ ਪੰਜਾਬ 'ਚੋਂ ਮੈਡੀਕਲ ਅਤੇ ਕੈਮੀਕਲ ਨਸ਼ਾ ਜਿਹੜਾ ਇਹ ਖਤਮ ਹੋਵੇ। ਰਹੀ ਗੱਲ ਗੋਲੀਆਂ ਦੀ, ਗੋਲੀਆਂ ਨਪੁੰਸਕ ਬਣਾ ਰਹੀਆਂ ਨੇ, ਉਹ ਬੰਦਿਆਂ ਨੂੰ ਉਹ ਬਣਾ ਰਹੀਆਂ ਜਿਹੜੇ ਬੰਦੇ ਆਉਣ ਵਾਲੇ ਸਮੇਂ 'ਚ ਔਲਾਦ ਨਹੀਂ ਪੈਦਾ ਕਰ ਸਕਦੇ। ਅੱਛਾ, ਗੁੱਸਾ ਨਾ ਕਰੋ ਜੀ, ਆਹ ਜਿੰਨਾ ਕੁਛ ਹੋ ਰਿਹਾ ਆਹ ਕੋਈ ਅੱਜ ਕੱਲ੍ਹ ਗੇ ਪਰੇਡ ਚੱਲਣ ਲੱਗੀ ਸੀ ਹੁਣ, ਆਹ ਕਿੱਥੋਂ ਜੰਮਣ ਲੱਗੇ ਗੇ?
ਹਾਂਜੀ।
ਪਹਿਲਾਂ ਤੁਸੀਂ ਦੱਸ ਦਿਓ, ਤੁਸੀਂ ਦਸ ਸਾਲ ਪਹਿਲਾਂ ਵੇਖੇ, ਪੰਦਰਾਂ ਵੀਹ ਸਾਲ ਪਹਿਲਾਂ ਪੰਜਾਬ 'ਚ ਆਹ ਕਿੱਥੋਂ ਆ ਗਏ? ਇਹ ਹਾਰਮੋਨ ਡਿਸਟਰਬੈਂਸ ਹੈ, ਹਾਰਮੋਨ ਕਰਕੇ ਸਾਰਾ ਕੁਛ ਆ, ਕੋਈ ਉਹਨਾਂ ਦਾ ਕਸੂਰ ਵੀ ਨਹੀਂ ਹੈਗਾ।
ਬਿਲਕੁਲ।
ਪਰ ਇਹ ਹਾਰਮੋਨ ਕਿਵੇਂ, ਰੀਜ਼ਨ ਹੀ ਇਹੀ ਨੇ, ਨਸ਼ੇ ਕਰਕੇ ਰੀਜ਼ਨ ਹੀ ਇਹੀ ਨੇ, ਖੁਰਾਕਾਂ ਕਰਕੇ ਰੀਜ਼ਨ ਹੀ ਇਹੀ ਨੇ ਵੀ ਇੱਥੇ ਯੂਰੀਆ ਜਾਰੀਆ ਸਾਰਾ ਜਿਹੜਾ ਹਰ ਇੱਕ ਚੀਜ਼ ਦੇ ਵਿੱਚ ਨਸ਼ਾ ਪਾ ਕੇ ਦਿੱਤਾ ਜਾ ਰਿਹਾ।
ਜਿੱਦਾਂ ਹੁਣ ਕੈਮੀਕਲ ਨਸ਼ੇ ਨੇ ਜਿਹੜੇ ਜਾਂ ਕੈਮੀਕਲ ਦਵਾਈਆਂ ਨੇ, ਉਹ ਸਾਨੂੰ ਕਿਤੇ ਨਾ ਕਿਤੇ ਅੰਦਰੋਂ ਖ ਖਰਾਬ ਕਰਦੀਆਂ ਪਈਆਂ ਜਾਂ ਸਾਡੇ ਹਾਰਮੋਨਸ ਨੂੰ ਇੰਬੈਲੈਂਸ ਕਰਦੀਆਂ ਪਈਆਂ ਆ। ਜਿਹੜੀ ਆ ਫਿਟ ਲਾਈਫ ਮੈਡੀਸਨ ਆ, ਜਿਹੜੀ ਹੁਣ ਤੁਸੀਂ ਕਹਿ ਰਹੇ ਹੋ ਆਯੁਰਵੈਦਿਕ ਆ, ਇਹਦਾ ਕੋਈ ਸਾਈਡ ਇਫੈਕਟ ਹੈ ਹੁਣ ਜਾਂ ਫਿਰ ਆਉਣ ਵਾਲੇ ਟਾਈਮ ਤੋਂ ਬਾਅਦ?
ਇਹ ਆਯੁਰਵੈਦਿਕ ਹੈ ਜੀ, ਨਹੀਂ ਆਯੁਰਵੈਦਿਕ ਹੈ, ਇਹ ਆਯੁਰਵੈਦਿਕ ਹੈ। ਡਾਕਟਰ ਸਾਹਿਬ ਦੱਸਣ ਦੇ ਮੁਤਾਬਕ ਤਾਂ ਉਹਨਾਂ ਨੇ ਕਿਹਾ ਵੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਮੈਂ ਡਾਕਟਰ ਤਾਂ ਹੈ ਨਹੀਂ, ਪਰ ਇਹ ਆਯੁਰਵੈਦਿਕ ਚੀਜ਼ ਆ, ਉਹਨਾਂ ਨੇ ਜੋ ਚੀਜ਼ਾਂ ਪਈਆਂ ਜੜੀ ਬੂਟੀਆਂ ਦੇ ਆਧਾਰ 'ਤੇ ਬਣੀ ਹੋਈ ਹੈ।
ਹਾਂਜੀ।
ਇਹਦੇ ਬਾਰੇ ਤੁਹਾਨੂੰ ਡਾਕਟਰ ਸਾਹਿਬ ਚੰਗਾ ਦੱਸ ਸਕਦੇ ਨੇ, ਗੱਲਬਾਤ ਦੱਸ ਸਕਦੇ ਨੇ। ਸਾਨੂੰ ਸਾਡੇ ਬੰਦੇ ਨੂੰ ਫਰਕ ਪਿਆ ਜੀ, ਉਹਨੂੰ ਹੁਣ ਤੱਕ ਵੀ ਕਈ ਬੰਦਿਆਂ ਨੂੰ ਤੋੜ ਲੱਗਦੀ ਨਹੀਂ ਹੈਗੀ। ਅਸੀਂ ਦੂਜੀਆਂ ਦਵਾਈਆਂ ਖਵਾਉਣ ਨਾਲੋਂ ਜੇ ਆਯੁਰਵੈਦਿਕ ਵੱਲ ਭੱਜਾਂਗੇ ਉਹ ਜ਼ਿਆਦਾ ਬੈਟਰ ਹੈ। ਆਯੁਰਵੈਦਿਕ ਤਾਂ ਹੁਣ ਵੀ ਅਸਰ ਕਰਦਾ। ਸਾਡੇ ਲੋਕਾਂ 'ਚ ਕੀ ਹੈ, ਸਾਡੇ ਲੋਕਾਂ 'ਚ ਇਹ ਵੀ ਮਤਲਬ ਫਾਸਟ ਰਿਲੀਫ ਚਾਹੀਦਾ ਉਹਨਾਂ ਨੂੰ।
ਜੀ।
ਜੇ ਤੁਹਾਡੇ ਸਿਰ ਦਰਦ ਹੋ ਰਹੀ ਹੈ, ਤੁਸੀਂ ਕਹਿੰਦੇ ਮੈਨੂੰ ਪੰਜਾਂ ਮਿੰਟਾਂ 'ਚ ਆਰਾਮ ਆਵੇ, ਤੁਸੀਂ ਕਦੇ ਨਹੀਂ ਕਹੋਗੇ ਦੋ ਘੰਟੇ ਬਾਅਦ ਆਰਾਮ ਆਵੇ। ਜੇ ਤੁਸੀਂ ਕੋਈ ਆਯੁਰਵੈਦਿਕ ਲਓਗੇ, ਅੱਜ ਹੋਮੋਪੈਥੀ ਕਿੰਨੀ ਸੋਹਣੀ ਚੱਲ ਰਹੀ ਹੈ।
ਹਾਂਜੀ।
ਹੋਮੋਪੈਥੀ ਜਿਹੜੀ ਹੈ, ਜਿਹੜੀ ਚੀਜ਼ ਨੇ ਇੱਕ ਦਿਨ ਠੀਕ ਕਰਨਾ ਉਹ ਦਸ ਦਿਨ 'ਚ ਠੀਕ ਕਰੇਗੀ, ਪਰ ਉਹ ਕਰੇਗੀ। ਸਾਡੇ ਲੋਕ ਫਾਸਟ ਜੜ ਤੋਂ, ਸਾਡੇ ਲੋਕ ਫਾਸਟ ਸਾਡੇ ਲੋਕ ਫਾਸਟ ਕਰਕੇ ਐਲੋਪੈਥੀ ਵਾਲੇ ਪਾਸੇ ਸਾਡੇ ਲੋਕ ਦੌੜੇ ਫਿਰਦੇ ਨੇ।
ਤੇ ਉਹ ਜੜ੍ਹ ਤੋਂ ਖਤਮ ਕਰੇਗੀ ਉਸ ਚੀਜ਼ ਨੂੰ।
ਸੋ ਐਲੋਪੈਥੀ ਕੋਈ ਹੱਲ ਨਹੀਂ ਹੈਗਾ।
ਠੀਕ ਹੈ, ਤੇ ਹੁਣ ਜਿਹੜੀ ਨਵੀਂ ਪੰਜੀਰੀ ਆ, ਹਨਾ, ਹੁਣ ਦੇਖੋ ਮੈਨੂੰ ਇੱਦਾਂ ਲੱਗਦਾ ਕਿ ਜੇ ਅਸੀਂ ਗਾਲਾਂ ਕੱਢੀਏ ਨਾ ਤਾਂ ਨਵੀਂ ਪੀੜ੍ਹੀ ਨੂੰ ਪਤਾ ਕਿੱਦਾਂ ਲੱਗੂਗਾ ਵੀ ਗਾਲਾਂ ਨਾਮ ਦੀ ਕੋਈ ਚੀਜ਼ ਹੁੰਦੀ ਹੈ ਜਾਂ ਨਸ਼ੇ ਨਾਮ ਦੀ ਕੋਈ ਚੀਜ਼ ਹੁੰਦੀ ਆ।
ਹੂੰ ਹੂੰ
ਹੁਣ ਆ ਜਿਹੜੀ ਹੁਣ ਪੀੜ੍ਹੀ ਬਣ ਚੁੱਕੀ ਹੈ ਇੱਦਾਂ ਦੀ, ਜਿਹੜੀ ਇਹਨੂੰ ਇੰਜੋਇਮੈਂਟ ਸਮਝਦੀ ਹੈ ਜਾਂ ਸਵੈਗ ਸਮਝਦੀ ਹੈ, ਇਹਨੂੰ ਕਿੱਦਾਂ ਰੋਕਿਆ ਜਾ ਸਕਦਾ ਜਾਂ ਫਿਰ ਜਿਹੜੀ ਆਉਣ ਵਾਲੀ ਪੰਜੀਰੀ ਆ ਉਹਨੂੰ ਕਿੱਦਾਂ ਸਾਂਭਿਆ ਜਾ ਸਕਦਾ?
ਪਹਿਲਾਂ ਤਾਂ ਸ਼ਬਦ ਹੈਗਾ ਜੀ ਪਨੀਰੀ, ਆਉਣ ਵਾਲੀ ਪਨੀਰੀ।
ਪਨੀਰੀ ਪਨੀਰੀ
ਤੁਸੀਂ ਮੈਨੂੰ ਪੰਜੀਰੀ ਚੇਤੇ ਕਰਾਤੀ। ਤੁਹਾਡਾ ਨਹੀਂ ਕਸੂਰ, ਤੁਸੀਂ ਦਿੱਲੀ ਥੋੜ੍ਹਾ ਦਿੱਲੀ ਦਿੱਲੀ ਕਰਕੇ ਤੁਹਾਡੇ 'ਚ ਉਹ ਫਰਕ ਹੈ।
ਥੋੜ੍ਹਾ ਹੈਲਦੀ।
ਆਉਣ ਵਾਲੀ ਜਿਹੜੀ ਪਨੀਰੀ ਹੈ, ਅਤੇ ਮੈਂ ਉਹ ਨੌਜਵਾਨਾਂ ਕਿਤੇ ਪੰਜੀਰੀ ਨਾ ਸਮਝ ਲਓ, ਪੰਜੀਰੀ ਤਾਂ ਹੁਣ ਖਾਣ ਵਾਲੀ ਹੁੰਦੀ ਹੈ, ਅਤੇ ਜਿਹੜੀ ਪਨੀਰੀ ਖਾਣੀ ਵੀ ਚਾਹੀਦੀ ਆ, ਉਹ ਉਹਦੇ ਨਾਲ ਉਹਦੇ ਨਾਲ ਉਹਦੇ ਨਾਲ ਹੀ ਬਚਾਂਗੇ ਨਸ਼ੇ ਤੋਂ ਆਪਾਂ।
ਹਾਂਜੀ। ਪੰਜੀਰੀ ਤਾਂ ਬਲਕਿ ਖਾਣੀ ਵੀ ਚਾਹੀਦੀ ਆ। ਹੈਲਦੀ।
ਸੋ ਜਿਹੜੀ ਪਨੀਰੀ ਆਉਣ ਵਾਲੀ ਸਾਡੀ ਆ ਪਨੀਰ ਪੰਜੀਰੀ ਦਾ ਪਨੀਰੀ ਬਚੂਗੀ, ਇਹ ਠੀਕ ਆ।
ਪੰਜੀਰੀ ਨਾਲ ਪਨੀਰੀ ਬਚੂਗੀ।
ਸੋ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਉਹਦੇ 'ਚ ਇਹ ਆ ਬਈ ਆਉਣ ਵਾਲੀ ਪਨੀਰੀ ਨੂੰ ਆਪਾਂ ਸਭ ਤੋਂ ਵੱਡਾ ਹੈਗਾ ਸਾਡੇ ਕੋਲ ਬਾਣੀ, ਪ੍ਰਚਾਰ ਪ੍ਰਸਾਰ, ਪਿੰਡਾਂ ਪਿੰਡਾਂ ਵਿੱਚ ਕੈਂਪ, ਚੰਗੇ ਨੌਜਵਾਨ।
ਹਾਂਜੀ
ਮੈਂ ਇਸ ਗੱਲ ਪੈ ਮੈਂ ਕਹਿੰਦਾ ਹੁੰਦਾ ਉਹਨਾਂ ਘਰਾਂ ਦੇ ਨੌਜਵਾਨ ਅੱਗੇ ਆਉਣ। ਮੈਂ ਹਮੇਸ਼ਾ ਕਹਿੰਦਾ ਜਿਨ੍ਹਾਂ ਘਰਾਂ 'ਚ ਦਾਲ ਰੋਟੀ ਚੰਗੀ ਆ, ਜਿਨ੍ਹਾਂ ਘਰਾਂ 'ਚ ਪਿੱਛੇ ਕੰਮ ਕਾਰ ਹੈਗਾ, ਕੋਈ ਜ਼ਮੀਨ ਜਾਇਦਾਦ ਹੈਗੀ ਆ, ਉਹਨਾਂ ਦੇ ਘਰ 'ਚ ਰੋਟੀ ਵਧੀਆ ਪੱਕਦੀ ਆ, ਉੱਦਾਂ ਦੇ ਪਰਿਵਾਰ ਅੱਗੇ ਆਉਣਗੇ ਨਾ, ਜਦੋਂ ਆ ਕੇ ਧਾਰਮਿਕ ਲਾਈਨ 'ਚ ਵੜਨਗੇ, ਪ੍ਰਚਾਰ ਕਰਨਗੇ, ਉਹ ਕੋਈ ਲਾਲਚ ਤੋਂ ਰਹਿਤ ਵੀ ਉਹਨਾਂ ਨੂੰ ਹੀ ਨਹੀਂ।
ਹਾਂਜੀ
ਜਦੋਂ ਮੈਂ ਇਸ ਲਾਈਨ 'ਚ ਆਇਆ ਸੀ, ਵੜਿਆ ਸੀ, ਤਾਂ ਮੇਰਾ ਪਰਿਵਾਰ ਚੰਗਾ ਸੀ। ਮੇਰੇ ਫਾਦਰ ਸਾਹਿਬ ਏਅਰ ਫੋਰਸ ਤੋਂ ਰਿਟਾਇਰਡ ਅਫਸਰ ਸੀਗੇ। ਮੇਰੇ ਫਾਦਰ ਸਾਹਿਬ ਰੀਡਰ ਆਫ ਏਡੀਜੀਪੀ ਸੀਗੇ ਜਦੋਂ ਮੈਂ ਇਸ ਲਾਈਨ 'ਚ ਆਇਆ, ਉਦੋਂ ਰੀਡਰ ਆਫ ਏਡੀਜੀਪੀ ਸੀਗੇ।
ਓਕੇ
ਅਤੇ ਇੱਕ ਡੀਜੀਪੀ ਦੇ ਨਾਲ ਰੀਡਰ ਹੋਣਾ ਅਤੇ ਇੱਕ ਇੰਸਪੈਕਟਰ ਦੀ ਪੋਸਟ 'ਤੇ ਹੋਣਾ, ਸੋ ਪਿੱਛੋਂ ਚੰਗਾ ਸੀ ਪਰਿਵਾਰ। ਸੋ ਮੈਂ ਤਾਂ ਹੀ ਤੁਰੀ ਗਿਆ ਵੀ ਮੇਰੇ ਘਰਦਿਆਂ ਨੇ ਆਵਾਜ਼ ਨਹੀਂ ਮਾਰੀ ਮੈਨੂੰ ਕਦੇ ਵੀ ਸਾਨੂੰ ਪੈਸਾ ਦੇ, ਸਾਨੂੰ ਖਰਚਾ ਦੇ। ਸੋ ਇਸ ਕਰਕੇ ਜੋ ਆਉਣਾ, ਜੋ ਕਰਨਾ, ਜੋ ਅੱਜ ਤੱਕ ਵੀ ਉਹੀ ਚੱਲਣ ਡਿਆ ਅੱਜ ਤੱਕ। ਸੋ ਇਸ ਕਰਕੇ ਮੈਂ ਉਹਨਾਂ ਪਰਿਵਾਰਾਂ ਨੂੰ ਇਹ ਗੱਲ ਜ਼ਰੂਰ ਕਹਾਂਗਾ, ਅਸੀਂ ਬੜੇ ਮਾੜੇ ਤੋਂ ਮਾੜੇ ਸਮੇਂ 'ਚੋਂ ਵੀ ਲੰਘੇ ਹਾਂ। ਅੱਜ ਤੁਸੀਂ ਜਿਸ ਘਰ 'ਚ ਬੈਠੇ ਹੋ, ਚਾਰ ਕੁ ਮਹੀਨੇ ਤੋਂ ਮਿਲਿਆ, ਇਸ ਤੋਂ ਪਹਿਲਾਂ ਮੈਂ ਦੋ ਕਮਰਿਆਂ 'ਚ ਰਿਹਾ, ਚਾਰ ਸਾਲ ਮੈਂ ਕਿਰਾਏ 'ਤੇ ਰਿਹਾ, ਤਿੰਨ ਸਾਲ ਕਿਰਾਏ ਸੋਰੀ, ਅਤੇ ਬੜਾ ਕੁਛ ਪਰਿਵਾਰ ਨੇ ਸਹਿਆ, ਪਰ ਉਹ ਨੋਰਮਲ ਗੱਲਾਂ ਨੇ। ਜਦੋਂ ਤੁਸੀਂ ਤੁਰੋਗੇ, ਜ਼ਿੰਦਗੀ ਜਿਹੜੀ ਇੱਕ ਐ ਨਹੀਂ ਕਦੇ ਵੀ ਚੰਗੀ ਲੱਗਦੀ ਹੁੰਦੀ, ਜ਼ਿੰਦਗੀ ਤੁਹਾਡੀ ਇੱਦਾਂ ਇੱਦਾਂ ਹੁੰਦੀ ਰਹੇਗੀ ਅਤੇ ਤੁਸੀਂ ਜ਼ਿੰਦਗੀ ਹਾਂਜੀ ਹਾਂਜੀ ਵਧੀਆ ਕੱਢ ਦੋਗੇ।
ਹਾਂਜੀ। ਸਿੱਧੀ ਲਾਈਨ ਦਾ ਮਤਲਬ ਤੇ ਉੱਦਾਂ ਵੀ ਫਿਰ।
ਆਹ ਲਾਈ ਵੀ ਕੋਈ ਲਾਈਫ ਨਹੀਂ। ਸੋ ਉਤਾਰ ਚੜ੍ਹਾਅ ਜ਼ਿੰਦਗੀ 'ਚ ਆਉਣੇ ਜ਼ਰੂਰੀ। ਤੁਸੀਂ ਬਹੁਤ ਕੁਛ ਸਿੱਖਦੇ ਹੋ, ਬਹੁਤ ਕੁਝ ਤੁਹਾਨੂੰ ਸਮਝ ਆਉਂਦਾ। ਸੋ ਅਸੀਂ ਜਿਹੜੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸੀਗੇ, ਮੈਨੂੰ ਲੱਗਦਾ ਸੀ ਉਹ ਨਹੀਂ ਹੈਗੇ। ਅਸੀਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਿਹੜੀਆਂ ਗੱਲਾਂ ਕਰਦੇ, ਸ਼ਾਇਦ ਉਹ ਅੱਜ ਸਾਡੀਆਂ ਗੱਲਾਂ ਨਹੀਂ ਹੈਗੀਆਂ। ਸੋ ਜ਼ਿੰਦਗੀ ਤੋਂ ਬੰਦਾ ਬੜਾ ਕੁਝ ਸਿੱਖਦਾ।